ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਹਾਨੂੰ ਉਸ ਪਵਿੱਤਰ ਸਥਾਨ ਦੇ ਦਰਸ਼ਨ ਕਰਾਵਾਂਗੇ, ਜੋ ਕਿ ਯਾਦਗਾਰ ਬਣੀ ਹੋਈ ਹੈ। ਅਮਰ ਸ਼ਹੀਦ ਬਾਬਾ ਮੋਤੀ ਰਾਮ ਮਹਿਰਾ ਜੀ ਦਾ ਇਹ ਸਥਾਨ ਹੈ, ਜੋ ਕਿ ਗੁਰਦੁਆਰਾ ਸਾਹਿਬ ਉਹਨਾਂ ਦੀ ਯਾਦ ਵਿੱਚ ਬਣਾਇਆ ਹੋਇਆ ਹੈ। ਤੁਹਾਨੂੰ ਇਹਦੇ ਸਾਰੇ ਹੀ ਦਰਸ਼ਨ ਦੀਦਾਰੇ ਕਰਾਵਾਂਗੇ ਆਪਾਂ। ਮੋਤੀ ਰਾਮ ਮਹਿਰਾ ਜੀ ਜੋ ਕਿ ਅਮਰ ਸ਼ਹੀਦ ਹੋਏ ਹੈ, ਉਹਨਾਂ ਦੀ ਯਾਦ ਵਿੱਚ ਇਹ ਬਹੁਤ ਹੀ ਸੁੰਦਰ ਗੁਰਦੁਆਰਾ ਸਾਹਿਬ ਬਣਾਇਆ ਹੋਇਆ ਹੈ। ਅੰਦਰ ਤੇ ਵੀ ਤੁਹਾਨੂੰ ਇਹਦੇ ਸਾਰੇ ਦਰਸ਼ਨ ਦੀਦਾਰੇ ਕਰਾਵਾਂਗੇ ਸਾਰੇ ਹੀ ਬਿਲਕੁਲ। ਇੱਧਰ ਤੇ ਜਦ ਆਪਾਂ ਆਉਂਦੇ ਹਾਂ ਬਸੀ ਤੋਂ, ਇੱਧਰ ਰੋਜ਼ੇ ਸ਼ਰੀਫ ਆ ਗਏ, ਆਹ ਰੋਜ਼ੇ ਸ਼ਰੀਫ ਆ ਗਏ ਇੱਧਰਲੇ ਪਾਸੇ। ਤੇ ਇਹਦੇ ਨਾਲ ਲੱਗਵਾਂ ਹੀ ਗੁਰਦੁਆਰਾ ਬਾਬਾ ਮੋਤੀ ਰਾਮ ਮਹਿਰਾ ਜੀ ਦਾ। ਇੱਧਰਲੇ ਪਾਸੇ ਫਾਟਕ ਆ ਗਏ ਨੇ ਤੇ ਨਾਲ ਲੱਗਵੇਂ ਗੁਰਦੁਆਰਾ ਬਾਬਾ ਮੋਤੀ ਰਾਮ ਮਹਿਰਾ ਜੀ ਦਾ। ਅੰਦਰ ਤੇ ਆਪਾਂ ਤੁਹਾਨੂੰ ਦਰਸ਼ਨ ਦੀਦਾਰੇ ਇਸ ਗੁਰਦੁਆਰੇ ਦੇ ਕਰਾਵਾਂਗੇ ਸਾਰੇ। ਤੁਸੀਂ ਦੇਖ ਸਕਦੇ ਆ, ਐਨ ਪੂਰੇ ਦਰਸ਼ਨ ਦੀਦਾਰੇ ਆਪਾਂ ਕਰਾਵਾਂਗੇ। ਇਸ ਪਾਸੇ ਲੰਗਰ ਹਾਲ ਹੈ ਬਣਿਆ ਵਾ ਤੇ ਇੱਧਰ ਇਤਿਹਾਸ ਲਿਖਿਆ ਵਾ ਸਾਰੇ। ਇਹ ਇਤਿਹਾਸ ਲਿਖਿਆ ਵਾ, ਇਹ ਪੰਜਾਬੀ ਵਿੱਚ ਲਿਖਿਆ ਵਾ, ਪੂਰੇ ਦਾ ਪੂਰਾ ਇਤਿਹਾਸ ਆ ਜਿਹੜਾ ਸਾਰਾ ਹੀ। ਤੇ ਇੱਧਰ ਇੰਗਲਿਸ਼ ਦੇ ਵਿੱਚ ਲਿਖਿਆ ਵਾ। ਇਹ ਸਾਰਾ ਇਤਿਹਾਸ ਆ ਜਿਹੜਾ ਇੱਧਰ ਇਹ ਹਿੰਦੀ ਵਿੱਚ ਆ ਗਿਆ। ਤਿੰਨੇ ਭਾਸ਼ਾ ਦੇ ਵਿੱਚ ਜਾਣੀ ਕਿ ਇਤਿਹਾਸ ਲਿਖਿਆ ਵਾ। ਵਾਹਿਗੁਰੂ ਜੀ ਕੀ ਫਤਿਹ ਜੀ। ਤੇ ਲੰਗਰ ਹਾਲ ਇੱਧਰਲੇ ਪਾਸੇ ਬਣਾਇਆ ਵਾ ਤੇ ਇੱਧਰਲੇ ਪਾਸੇ ਜੋੜਾ ਘਰ ਬਣਾਇਆ ਵਾ। ਤੁਹਾਨੂੰ ਅਸੀਂ ਦਿਖਾ ਰਹੇ ਹਾਂ, ਇੱਧਰ ਜੋੜਾ ਘਰ ਆ ਗਿਆ ਤੇ ਨਾਲ ਲੱਗਵੇਂ ਜੋੜਾ ਘਰ ਆ ਬਿਲਕੁਲ ਐਨ। ਤੇ ਹੁਣ ਆਪਾਂ ਇੱਧਰਲੇ ਪਾਸੇ ਬੋਰਡ ਲੱਗਿਆ ਵਾ ਬਹੁਤ ਵਧੀਆ ਜੀ, ਹੁਕਮਨਾਮਾ ਲਿਖਿਆ ਜਾਂਦਾ ਹੈ। ਤੇ ਅੰਦਰ ਫਿਰ ਇਹ ਬਹੁਤ ਵਧੀਆ ਤਸਵੀਰ ਇੱਦਾਂ ਬਣਾ ਕੇ ਲਾਈ ਹੋਈ ਆ। ਆਪਾਂ ਅੰਦਰ ਸਾਰੇ ਦਰਸ਼ਨ ਦੀਦਾਰੇ ਕਰਾਵਾਂਗੇ ਚੱਲ ਕੇ ਗੁਰਦੁਆਰਾ ਸਾਹਿਬ ਦੇ ਅੰਦਰ। ਆਪਾਂ ਦਰਬਾਰ ਸਾਹਿਬ ਨੂੰ ਚੱਲਦੇ ਹਾਂ, ਤੁਹਾਨੂੰ ਦਰਬਾਰ ਸਾਹਿਬ ਦੇ ਦਰਸ਼ਨ ਕਰਾ ਦਈਏ ਸਾਰੇ। ਤੇ ਕਿੰਨਾ ਸੰਗਤ ਆ ਰਹੀਆਂ ਨੇ। ਇੱਧਰ ਬਾਬਾ ਜੀ ਬੈਠੇ ਨੇ, ਪ੍ਰਸ਼ਾਦ ਦੇ ਰਹੇ ਨੇ। ਸੰਗਤਾਂ ਆ ਕੇ ਦਰਸ਼ਨ ਦੀਦਾਰੇ ਕਰਦੀਆਂ ਨੇ। ਤੁਹਾਨੂੰ ਦਰਬਾਰ ਸਾਹਿਬ ਦੇ ਦਰਸ਼ਨ ਕਰਾਉਂਦੇ ਹਾਂ ਤੇ ਸਾਰੇ ਹੀ ਬਿਲਕੁਲ ਅੰਦਰ ਆਪਾਂ ਚੱਲਦੇ ਹਾਂ। ਇੱਧਰਲੇ ਪਾਸੇ ਹੁਕਮਨਾਮਾ ਲਿਖਿਆ ਵਾ ਤੇ ਭੋਰਾ ਸਾਹਿਬ ਦੇ ਵਿੱਚ ਅੰਦਰ ਭੋਰਾ ਸਾਹਿਬ ਹੈ, ਜਿਨ੍ਹਾਂ ਗਲਾਸਾਂ ਤੱਕ ਦੁੱਧ ਛਕਾਇਆ ਗਿਆ ਤਾ ਸਾਹਿਬ ਸਾਹਿਬਜ਼ਾਦਿਆਂ ਨੂੰ। ਆਪਾਂ ਤੁਹਾਨੂੰ ਉਹਦੇ ਵੀ ਦਰਸ਼ਨ ਦੀਦਾਰੇ ਕਰਾਉਂਦੇ ਹਾਂ। ਇਹ ਭੋਰਾ ਸਾਹਿਬ ਹੈ ਤੇ ਸਾਰਾ ਕੁਛ ਇਸ ਤਰ੍ਹਾਂ ਬਹੁਤ ਵਧੀਆ ਤਸਵੀਰਾਂ ਵੀ ਸਾਰੀਆਂ ਲਾਈਆਂ ਹੋਈਆਂ ਨੇ। ਕਰਕੇ ਭੋਰਾ ਸਾਹਿਬ ਦੇ ਅੰਦਰ ਦੀ ਇਹ ਸਾਰੀ ਤੁਹਾਨੂੰ ਤਸਵੀਰ ਸਾਂਝੀ ਕਰ ਰਹੇ ਹਾਂ। ਇਹ ਹੁਕਮਨਾਮੇ ਨੇ ਦਸਵੇਂ ਪਾਤਸ਼ਾਹ ਇਹਨਾਂ ਦੇ ਨੇ, ਜੋ ਕਿ ਨਾਂਦੇੜ ਸਾਹਿਬ ਵਿਖੇ ਮਹਾਰਾਜ ਨੇ ਕੀਤੇ ਤੇ ਹੁਕਮਨਾਮਾ। ਤੇ ਉਹ ਪਵਿੱਤਰ ਦਿਖਾਉਂਦੇ ਤੁਹਾਨੂੰ। ਤੇ ਮੋਤੀ ਰਾਮ ਮਹਿਰਾ ਜੀ ਦਾ ਆਪਣਾ ਪਰਿਵਾਰ ਫਿਰ ਕੋਹਲੂ ਵਿੱਚ ਪੀੜਿਆ ਗਿਆ ਤਾ, ਉਹਦੀ ਤਸਵੀਰ ਵੀ ਇੱਥੇ ਇਹਨਾਂ ਨੇ ਬਣਾ ਕੇ ਲਾਈ ਹੋਈ ਆ ਸਾਰੀ। ਤੁਸੀਂ ਦੇਖ ਸਕਦੇ ਆ ਕਿਸ ਤਰ੍ਹਾਂ ਸਾਰਾ ਪਰਿਵਾਰ ਜਿਹੜਾ ਕੋਹਲੂ ਨਾਲ ਪੀੜ ਦਿੱਤਾ ਗਿਆ ਤਾ ਮੋਤੀ ਰਾਮ ਮਹਿਰਾ ਜੀ ਦਾ। ਤੇ ਅੰਦਰ ਫੇਰ ਦੁਬਾਰਾ ਇਤਿਹਾਸ ਸਾਰਾ ਲਿਖ ਕੇ ਲਾਇਆ ਵਾ ਇੱਥੇ, ਇੰਗਲਿਸ਼ ਵਿੱਚ ਵੀ ਲਾਇਆ ਹੋਇਆ ਸਾਰਾ ਇਹ, ਤੇ ਅੰਗਰੇਜ਼ੀ ਵਿੱਚ ਵੀ, ਪੰਜਾਬੀ ਵਿੱਚ ਵੀ, ਤਿੰਨੇ ਭਾਸ਼ਾ ਵਿੱਚ ਹੈ। ਤੇ ਆਹ ਪਵਿੱਤਰ ਗਲਾਸ ਨੇ ਸਾਹਮਣੇ ਪਏ, ਜੋ ਕਿ ਸਾਹਿਬਜ਼ਾਦਿਆਂ ਨੂੰ ਇਹਨਾਂ ਗਲਾਸਾਂ ਦੇ ਨਾਲ ਦੁੱਧ ਛਕਾਇਆ ਗਿਆ ਸੀ। ਤੁਸੀਂ ਦਰਸ਼ਨ ਕਰ ਸਕਦੇ ਆ ਇਹਨਾਂ ਗਲਾਸਾਂ ਦੇ। ਇਹ ਗਲਾਸ ਨੇ ਜੋ ਕਿ ਪਵਿੱਤਰ ਗਲਾਸ ਮੋਤੀ ਰਾਮ ਮਹਿਰਾ ਨੇ ਜਿਨ੍ਹਾਂ ਤੋਂ ਦੁੱਧ ਛਕਾਇਆ ਸੀ। ਇਹ ਭੋਰਾ ਸਾਹਿਬ ਆ ਸਾਰੇ। ਤੇ ਇੱਧਰ ਫੇਰ ਤਸਵੀਰ ਬਣਾ ਕੇ ਲਾਈ ਹੋਈ ਹੈ, ਦੇਖ ਲਓ। ਆ ਤੇ ਇੱਕ ਆਹ ਕੋਹਲੂ ਹੈ ਨਾ, ਸਾਰਾ ਪਰਿਵਾਰ ਪੀੜਿਆ ਗਿਆ ਤਾ ਮੋਤੀ ਰਾਮ ਮਹਿਰਾ ਜੀ ਦਾ, ਤੁਸੀਂ ਦੇਖ ਸਕਦੇ ਹੋ। ਇੱਧਰਲੇ ਪਾਸੇ ਤਸਵੀਰ ਉਹੀ ਲੱਗੀ ਹੋਈ ਹੈ। ਤੇ ਇੱਧਰ ਫਿਰ ਦੁਬਾਰਾ ਅੰਗਰੇਜ਼ੀ ਵਿੱਚ ਰੱਖ ਕੇ ਹਿੰਦੀ ਵਿੱਚ ਵੀ ਸਾਰਾ ਇਤਿਹਾਸ ਲਿਖਿਆ ਗਿਆ। ਇਹ ਹੈ ਭੋਰਾ ਸਾਹਿਬ ਦੀ ਤਸਵੀਰ, ਤੁਹਾਨੂੰ ਮੈਂ ਅੰਦਰ ਦੀ ਸਾਰੀ ਤਸਵੀਰ ਦਿਖਾਈ ਹੈ ਜਿੱਥੇ। ਤੇ ਇੱਧਰਲੇ ਪਾਸੇ ਹੁਣ ਬਾਹਰ ਜਾਣਾ, ਫੇਰ ਆਪਾਂ ਨੇ ਦਰਬਾਰ ਸਾਹਿਬ ਆ ਗਿਆ। ਇੱਧਰ ਬਾਹਰ ਨਿਕਲਣਾ, ਇੱਧਰ ਵੀ ਕੋਈ ਸਟੇਜ ਬਣਾਈ ਹੋਈ ਜੀ, ਪਰ ਕੋਈ ਸਮਾਗਮ ਹੁੰਦਾ ਹੈ, ਵੱਡੀ ਸਟੇਜ ਹੈ। ਨਾਲ ਫੇਰ ਸਾਲਾਨਾ ਜੋੜ ਮੇਲ ਦਾ ਇਹ ਬਣਾ ਕੇ ਲਾਇਆ ਬੈਨਰ। ਅੰਦਰ ਤਸਵੀਰ ਆ ਸਾਰੀ, ਇਹ ਤੁਹਾਡੇ ਵਿੱਚ ਸਾਂਝੀ ਕਰ ਰਹੇ ਹਾਂ। ਇਹ ਪਵਿੱਤਰ ਸਥਾਨ ਹੈ ਬਾਬਾ ਮੋਤੀ ਰਾਮ ਮਹਿਰਾ ਜੀ ਦਾ, ਜੋ ਕਿ ਉਹਨਾਂ ਦੀ ਯਾਦ ਪਰ ਬਣਾਇਆ ਵਾ ਸਾਰਾ ਸਥਾਨ ਹੀ। ਅੰਦਰ ਤੇ ਤੁਹਾਨੂੰ ਸਾਰੀ ਮੈਂ ਇਹ ਤਸਵੀਰ ਤੁਹਾਡੇ ਨਾਲ ਸਾਂਝੀ ਕਰੀ ਜਾ ਰਹੀ, ਦਰਸ਼ਨ ਦੀਦਾਰੇ ਤੁਸੀਂ ਕਰ ਸਕਦੇ ਹੋ। ਬਾਬਾ ਜੀ ਪ੍ਰਸ਼ਾਦ ਦਿੰਦੇ, ਆਪਾਂ ਪ੍ਰਸ਼ਾਦ ਬਾਬਾ ਜੀ ਕੋਲ, ਬਾਬਾ ਜੀ ਪ੍ਰਸ਼ਾਦ ਦਿੰਦੇ ਇੱਥੇ ਸੰਗਤ ਨੂੰ ਆਏ ਨੂੰ ਸੇਵਾ ਨਿਭਾਉਂਦੇ ਆ। ਤੇ ਹੁਣ ਆਪਾਂ ਫੇਰ ਦੁਬਾਰਾ ਇੱਕ ਵਾਰੀ ਤੁਹਾਨੂੰ ਸਾਰਾ ਇੱਥੇ ਤੇ ਸਾਰਾ ਹੀ ਜੇ ਦਰਬਾਰ ਸਾਹਿਬ ਆ ਜਿਹੜਾ, ਉਹਦੇ ਦਰਸ਼ਨ ਕਰਾਉਂਦੇ ਤੁਹਾਨੂੰ ਸਾਰਿਆਂ ਨੂੰ। ਬਹੁਤ ਹੀ ਖੂਬਸੂਰਤ ਦਰਬਾਰ ਸਾਹਿਬ ਜਿਹੜਾ ਇਹ ਬਣਾਇਆ ਗਿਆ ਬਾਬਾ ਮੋਤੀ ਰਾਮ ਮਹਿਰਾ ਜੀ ਨਾਮ ਦਾ। ਤੇ ਇੱਧਰਲੇ ਪਾਸੇ ਵੀ ਸੰਗਤਾਂ ਦੇ ਰਹਿਣੇ ਵਾਸਤੇ ਕਮਰੇ ਆ, ਹੋਰ ਸੰਗਤ ਜਿੱਕਣਾ ਇੱਥੇ ਆਉਂਦੀ ਆ। ਸਾਰਾ ਤੁਹਾਨੂੰ ਇਹ ਮੋਤੀ ਰਾਮ ਮਹਿਰਾ ਜੀ ਦਾ ਸਥਾਨ ਹੈ, ਜਿਹੜਾ ਕਿ ਲੰਗਰ ਹਾਲ ਇੱਧਰਲੇ ਪਾਸੇ ਬਣਿਆ ਵਾ। ਲੰਗਰ ਹਾਲ ਵੀ ਦਿਖਾ ਦਿੰਦੇ ਆ। ਇੱਧਰ ਲੰਗਰ ਹਾਲ ਬਣਿਆ ਵਾ, ਇੱਧਰ ਆ ਦੇਖੋ। ਤੇ ਦਰਸ਼ਨ ਦੀਦਾਰੇ ਉਹਦੇ ਵੀ ਕਰਾ ਦਿੰਦੇ ਆ। ਇਹ ਲੰਗਰ ਹਾਲ ਬਣਿਆ ਵਾ ਇੱਧਰਲੇ ਪਾਸੇ ਬਿਲਕੁਲ। ਇਹ ਲੰਗਰ ਹਾਲ ਹੈ, ਇਹ ਦੇਖ ਸਕਦੇ ਹੋ ਤੁਸੀਂ। ਇੱਧਰਲੇ ਪਾਸੇ ਲੰਗਰ ਹਾਲ ਬਣਿਆ ਵਾ, ਸਾਰਾ ਲੰਗਰ ਹਾਲ ਹੈ ਬਾਬਾ ਮੋਤੀ ਰਾਮ ਮਹਿਰਾ ਜੀ ਦਾ। ਤੁਸੀਂ ਦੇਖ ਸਕਦੇ ਹੋ, ਸਾਰੇ ਹੀ ਸਾਰੇ ਕਰਾਏ ਆ। ਬਾਬਾ ਮੋਤੀ ਰਾਮ ਮਹਿਰਾ ਜੀ ਦੇ ਅਸਥਾਨ ਦੇ ਸੰਗਤਾਂ ਨੂੰ ਅਸੀਂ ਦਰਸ਼ਨ ਦੀਦਾਰੇ ਜੋ ਕਿ ਕਰਾਏ ਆ ਇੱਥੇ। ਤੇ ਸਾਰਾ ਬਿਲਕੁਲ ਸੰਗਤਾਂ ਆ ਕੇ ਹੋਰ ਇੱਧਰਲੇ ਪਾਸੇ ਵੀ ਤੁਹਾਨੂੰ ਹੋਰ ਤੱਕ ਕਰਵਾ ਦਿੰਦੇ ਹਾਂ ਸਾਰਾ। ਸਾਰਾ ਟੋਟਲ ਹੀ ਮੋਤੀ ਰਾਮ ਮਹਿਰਾ ਜੀ ਦਾ, ਜੋ ਕਿ ਇੱਧਰ ਕਮਰੇ ਵਗੈਰਾ ਸਾਰੇ ਹੀ ਰਿਹਾਇਸ਼ੀ ਕਮਰੇ ਜੋ ਕਿ ਇੱਧਰਲੇ ਪਾਸੇ ਰਹਿਣੇ ਖਾਤਰ ਬਣੇ ਹੋਏ। ਇੱਧਰ ਸਾਰਾ ਬਹੁਤ ਵਧੀਆ ਇੱਧਰ ਪ੍ਰਬੰਧ ਹੈ ਰਹਿਣੇ ਖਾਤਰ ਇਹਨਾਂ ਨੇ ਬਣਾਇਆ ਵਾ ਸਾਰੇ। ਤੇ ਸਾਰਾ ਹੀ ਇੱਧਰਲੇ ਪਾਸੇ ਬੀਬੀਆਂ ਵਾਸਤੇ, ਸਭ ਵਾਸਤੇ ਇੱਧਰ ਕਮਰੇ ਵਗੈਰਾ ਆ ਸਾਰਾ, ਜੋ ਕਿ ਨਿਸ਼ਾਨ ਸਾਹਿਬ। ਸਾਰਾ ਇੱਕਣਾ ਹੀ ਬਾਹਰਲੇ ਪਾਸੇ, ਇੱਧਰਲੇ ਪਾਸੇ ਵੀ ਕਮਰੇ ਵਗੈਰਾ ਸਾਰੇ। ਇਹ ਤਸਵੀਰ ਉਹ ਲਾਈ ਹੋਈ ਇੱਧਰਲੇ ਪਾਸੇ ਸਾਰੀ, ਜੋ ਕਿ ਬਹੁਤ ਕੰਮ ਦੇ ਇੱਧਰ ਸਥਾਨ ਆ, ਸਾਰਾ ਹੀ ਬਣਾਇਆ ਵਾ। ਬਾਬਾ ਮੋਤੀ ਰਾਮ ਮਹਿਰਾ ਜੀ ਦੇ ਸਥਾਨਾਂ ਦੀ ਤੁਹਾਨੂੰ ਅੱਜ ਸਾਰੀ ਤਸਵੀਰ ਆ ਜਿਹੜੀ ਇੱਧਰ ਭਾਈਆਂ ਵਾਸਤੇ ਆ। ਤੇ ਇੱਦਾਂ ਹੀ ਕਮਰੇ ਆ ਇੱਧਰ ਜਿਹੜੇ ਕਿ ਬਣਾਏ ਵੇ ਸਾਰੇ, ਬਹੁਤ ਵਧੀਆ ਇੱਧਰ ਜਗ੍ਹਾ ਸਾਰੀ ਹੈ। ਤੇ ਸਾਰੀ ਮੈਂ ਤੁਹਾਨੂੰ ਤਸਵੀਰ ਆ ਜਿਹੜੀ ਇਹ ਦਿਖਾ ਰਿਹਾ। ਤੇ ਇੱਧਰਲੇ ਪਾਸੇ ਨੂੰ ਬਾਹਰ ਨੂੰ ਗੇਟ ਆ ਲੱਗਿਆ ਵਾ ਸਾਰਾ। ਮੈਂ ਸਥਾਨ ਦੇ ਦਰਸ਼ਨ ਜਿਹੜੇ ਕਮਰੇ ਇੱਕਣਾ ਵਗੈਰਾ ਇੱਥੇ ਮਿਲ ਜਾਂਦੇ ਰਹਿਣੇ ਖਾਤਰ। ਤੇ ਇੱਦਾਂ ਹੀ ਸਾਰੀ ਸਥਾਨ ਦੇ ਦਰਸ਼ਨ ਆ ਜਿਹੜੇ ਮੈਂ ਤੁਹਾਨੂੰ ਕਰਾਏ ਆ, ਸਾਰੇ ਦਰਸ਼ਨ ਕਰਾ ਰਹੇ ਆ।
ਤੇ ਅੱਜ ਮਨ ਕੀਤਾ ਕਿ ਸੰਗਤਾਂ ਨੂੰ ਦਰਸ਼ਨ ਕਰਾਏ ਜਾਣ ਇਸ ਸਥਾਨ ਦੇ ਵੀ। ਤੇ ਇੱਕਣਾ ਸੰਗਤਾਂ ਜਿਹੜੀਆਂ ਆਉਂਦੀਆਂ ਨੇ, ਉਹ ਤੁਹਾਨੂੰ ਅਸੀਂ ਸਾਰਾ ਇਹਦਾ ਇਤਿਹਾਸ ਆ ਜਿਹੜਾ ਬਿਲਕੁਲ ਬਾਬਾ ਮੋਤੀ ਰਾਮ ਮਹਿਰਾ ਜੀ ਦੇ ਪਵਿੱਤਰ ਸਥਾਨ ਦੇ ਤੁਹਾਨੂੰ ਸਾਰੇ ਦਰਸ਼ਨ ਕਰਾਏ। ਤੇ ਇੱਧਰ ਰੋਜ਼ਾ ਸ਼ਰੀਫ ਆ ਗਿਆ, ਬਿਲਕੁਲ ਹੀ ਨਾਲ ਲੱਗਵਾਂ ਸਾਰਾ। ਤੇ ਤੁਹਾਨੂੰ ਦਿਖਾ ਰਹੇ ਹਾਂ, ਇੱਧਰ ਰੋਜ਼ਾ ਸ਼ਰੀਫ ਆ ਗਿਆ ਨਾ, ਇੱਧਰ ਨਾਲ ਲੱਗਵਾਂ ਹੀ ਗੁਰਦੁਆਰਾ ਸਾਹਿਬ ਹੈ। ਇਹ ਬਹੁਤ ਖੂਬਸੂਰਤ ਜੋ ਕਿ ਇੱਕ ਬਾਬਾ ਜੀ ਦੇ ਬਿਲਡਿੰਗ ਬਣਾਈ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।